ਕੋਈ ਨਸ਼ਾ ਤਸਕਰ ਪੁਲਿਸ ਡਾਕੂਮੈਂਟ 'ਚ ਪ੍ਰੂਫ ਹੋ ਚੁੱਕਾ ਹੈ ਕਿ ਉਸ ਤੇ 8-10 ਪਰਚੇ ਦਰਜ ਹੋ ਗਏ ਹੈ। ਅੰਗਰੇਜ਼ੀ ਦੀ ਕਹਾਵਤ ਹੈ, "Justice delays, justice denied." ਜਿੰਨੀ ਉਹ ਦੇਰੀ ਨਾਲ ਲੰਬਾ ਕੇਸ ਚੱਲੇਗਾ, ਉਨਾ ਕਹਿ ਲਓ ਵੀ ਉਹਨੂੰ ਫਾਇਦਾ ਮਿਲੇਗਾ।
ਅੱਜ ਤੱਕ ਕਿਉਂ ਉਹ ਨਸ਼ਾ ਇੱਥੇ ਅੱਜ ਤੱਕ ਕੰਟਰੋਲ ਕਿਉਂ ਨਹੀਂ ਹੋਇਆ? ਜੇ ਪੁਲਿਸ ਜਿਸ ਤਰ੍ਹਾਂ ਲੀਗਲ ਤਰੀਕੇ ਨਾਲ ਕੰਟਰੋਲ ਕਰਨਾ ਚਾਹੇ ਤਾਂ ਕਿਉਂ ਨਹੀਂ ਕਰ ਨਹੀਂ ਸਕਦੀ? ਕਿਉਂ ਨਹੀਂ ਇਹਨਾਂ ਨੇ ਸਿਰਫ ਉਹਨਾਂ ਨੇ ਕੈਰੀਅਰਸ ਨੂੰ ਪਕੜਿਆ? ਜਿਹਨੇ ਇਹ ਸ਼ੁਰੂ ਕੀਤਾ ਕੰਮ, ਜਿਹਨੇ ਆਪਣਾ ਸਮਾਨ ਅੱਗੇ ਵੱਡੀਆਂ ਮੱਛੀਆਂ ਜਿਹੜੀਆਂ, ਉਹਨਾਂ ਨੂੰ ਕਿਉਂ ਨਹੀਂ ਪਕੜਿਆ ਗਿਆ ਅੱਜ ਤੱਕ?
ਵੱਡੀਆਂ ਮੱਛੀਆਂ ਗਈਆਂ।
ਪੰਜਾਬ ਪੁਲਿਸ ਨੂੰ ਜੇ ਤੁਸੀਂ ਐਗਜ਼ੀਕਿਊਸ਼ਨਰ ਬਣਾ ਤਾ, ਉਹ ਤੇ ਕਿਸੇ ਨੂੰ ਵੀ ਫੜ ਕੇ ਗੋਲੀ ਮਾਰ ਕੇ ਮਾਰ ਦੇਣਗੇ। ਕੱਲ੍ਹ ਕਹਿੰਦੇ ਜਸਟੀਫਾਈ ਜੇ ਅਸੀਂ ਰੋਕਣਾ ਸੀ। ਅੱਜ ਤਾਂ ਘਰ ਢਾਹ ਰਹੇ ਨੇ, ਕੱਲ੍ਹ ਨੂੰ ਗੋਲੀ ਮਾਰਨ ਲੱਗ ਪੈਣਗੇ, ਫਿਰ ਤੇ ਕਾਨੂੰਨ ਕੋਰਟ ਬੰਦ ਕਰ ਦਿਓ। ਇੱਕ ਘਰ ਬਣਾਉਣਾ ਜਿਹੜਾ ਨਾ ਇੱਕ ਬੜਾ ਇੱਕ ਪ੍ਰੋਜੈਕਟ ਹੈ ਹਰ ਇੱਕ ਵਾਸਤੇ, ਸਾਰੀ ਜ਼ਿੰਦਗੀ ਦਾ ਲੱਗ ਜਾਂਦੀ ਹੈ ਤੇ ਤਾਂ ਜਾ ਕੇ ਘਰ ਬਣਦਾ। ਉਹਨੂੰ ਇਸ ਤਰ੍ਹਾਂ ਜਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਕੋਈ ਵੀ ਕਾਰਨ ਹੋਵੇ ਉਹਨੂੰ ਢਾਹ ਦੇਣਾ ਜਿਹੜਾ ਜਸਟੀਫਾਈਡ ਨਹੀਂ ਹੈ।
ਪੁਲਿਸ ਜਿਹੜੀ ਹੁੰਦੀ ਹੈ, ਉਹ ਨਗਰ ਕੌਂਸਲ ਕੋਲ ਜਾਂਦੇ ਆ, ਨਗਰ ਕੌਂਸਲ ਨੂੰ ਪੁੱਛਦੇ ਆ, ਇਹ ਪ੍ਰਾਪਰਟੀ ਇਹਦੀ ਰਜਿਸਟਰਡ ਹੈ, ਇਹ ਨਕਸ਼ਾ ਇਹਨੇ ਪਾਸ ਕਰਾਇਆ, ਸਹੀ ਤਰੀਕੇ ਨਾਲ ਨਹੀਂ ਬਣਾਇਆ। ਫਿਰ ਨਗਰ ਕੌਂਸਲ ਦਾ ਆਫੀਸਰ ਆਰਡਰ ਕਰਦਾ, ਨਹੀਂ ਜੀ, ਇਸ 'ਚ ਇਹ ਗਲਤੀਆਂ ਹੈਗੀਆਂ ਤੇ ਆਪਾਂ ਇਹਨੂੰ ਢਾਹ ਸਕਦੇ ਹਾਂ ਐਜ਼ ਪਰ there bylaws. ਫਿਰ ਇਹ 'ਚ ਗਲਤ ਕਿਵੇਂ?
ਇੱਦਾਂ ਥੋੜ੍ਹੀ ਗੱਲ ਹੈ ਕਿ ਤੁਸੀਂ ਅੱਜ ਜਾਂਦੇ ਹੋ, ਜਾ ਕੇ ਮਿਊਨਿਸਪਲ ਕਾਰਪੋਰੇਸ਼ਨ ਕੋਲੋਂ ਲੈ ਲੈਂਦੇ ਹੋ, ਜੇ ਗਲਤ ਬਣਿਆ ਤਾਂ ਜਾ ਕੇ ਅਗਲੇ ਦਿਨ ਢਾਹ ਦਿੰਦੇ ਹੋ। ਫਿਰ ਇਹ ਕਿਉਂ ਨਹੀਂ ਢਾਉਂਦੇ? ਜਿਸ ਤਰ੍ਹਾਂ ਹਰਮੀਤ ਸਿੰਘ ਹੋਰਾਂ ਨੇ ਹੁਣੇ ਤੁਹਾਡੇ ਸਾਹਮਣੇ ਕਿਹਾ ਕਿ ਜਿਹੜੇ ਇੱਥੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਹੜੇ ਸੀਨੀਅਰ ਆਫੀਸਰਸ ਨੇ ਔਰ ਵੱਡੇ ਵੱਡੇ ਜਿਹੜੇ ਪੋਲੀਟੀਸ਼ੀਅਨ ਨੇ, ਉਹਨਾਂ ਦੇ ਘਰ ਕਿਉਂ ਨਹੀਂ ਜਾ ਕੇ ਢਾਉਂਦੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਆਰਡਰ ਲੈ ਕੇ?
ਨਸ਼ੇ ਅਤੇ ਨਸ਼ੇ ਤਸਕਰਾਂ ਤੇ ਕਾਬੂ ਪਾਉਣ ਲਈ ਪੰਜਾਬ ਸਰਕਾਰ ਦੀ ਬੁਲਡੋਜ਼ਰ ਨੀਤੀ ਕਹੀਏ ਜਾਂ ਬੁਲਡੋਜ਼ਰ ਐਕਸ਼ਨ ਰੋਜ਼ਾਨਾ ਦੇਖਣ ਨੂੰ ਮਿਲ ਰਿਹਾ ਹੈ। ਕਾਨੂੰਨ ਦੇ ਲਿਹਾਜ਼ ਨਾਲ ਇਹ ਕਿੰਨਾ ਕੁ ਜਾਇਜ਼ ਹੈ, ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੇਵਾ ਮੁਕਤ ਜਸਟਿਸ ਰਣਜੀਤ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਸ਼ੁਕਰੀਆ ਜੀ।
ਜੀ ਰੰਧਾਵਾ ਸਾਹਿਬ, ਬੁਲਡੋਜ਼ਰ ਐਕਸ਼ਨ ਕਦੇ ਅੱਜ ਤੁਹਾਡਾ ਬਹੁਤ ਲੰਬਾ ਲਾਈਫ ਦਾ ਐਕਸਪੀਰੀਅੰਸ ਹੈ, ਕਦੇ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਦੇਖਿਆ ਸੁਣਿਆ ਸੀ?
ਨਹੀਂ ਜੀ, ਇਹ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੀ ਸੁਣਿਆ ਹੈ, ਜਦੋਂ ਯੂਪੀ ਤੋਂ ਸ਼ੁਰੂ ਹੋਇਆ ਹੈ ਤੇ ਹੁਣ ਪੰਜਾਬ 'ਚ ਵੀ ਪਹੁੰਚ ਗਿਆ। It is very unfortunate. ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਮੈਂ ਤਾਂ ਇਸ ਗੱਲ ਦਾ ਹਾਮੀ ਹਾਂ ਕਿ ਹਿੰਦੁਸਤਾਨ ਵਰਗੇ ਮੁਲਕ ਦੇ ਵਿੱਚ ਇੱਕ ਘਰ ਬਣਾਉਣਾ ਜਿਹੜਾ ਨਾ ਇੱਕ ਬੜਾ ਇੱਕ ਪ੍ਰੋਜੈਕਟ ਹੈ ਹਰ ਇੱਕ ਵਾਸਤੇ, ਸਾਰੀ ਜ਼ਿੰਦਗੀ ਦਾ ਲੱਗ ਜਾਂਦੀ ਹੈ ਤੇ ਤਾਂ ਜਾ ਕੇ ਘਰ ਬਣਦਾ। ਉਹਨੂੰ ਇਸ ਤਰ੍ਹਾਂ ਜਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਕੋਈ ਵੀ ਕਾਰਨ ਹੋਵੇ, ਉਹਨੂੰ ਢਾਹ ਦੇਣਾ ਜਿਹੜਾ ਜਸਟੀਫਾਈਡ ਨਹੀਂ ਹੈ। ਜੇ ਕਿਸੇ ਨੇ ਕੋਈ ਗੱਲ ਕੀਤੀ ਹੈ, ਜੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ ਜਾਂ ਕਿਸੇ ਨੇ ਕੋਈ ਅਫੈਂਸ ਕਮਿਟ ਕੀਤੀ ਹੈ, ਤੇ ਉਹ ਕਾਨੂੰਨ ਦਾ ਜਿਹੜਾ ਰਸਤਾ ਹੈ ਉਹਦੇ ਵਾਸਤੇ ਹੈ, ਉਹਨੂੰ ਕਾਨੂੰਨ ਦੇ ਤੌਰ ਤੇ ਉਹਦੇ ਨਾਲ ਨਜਿੱਠਣਾ ਚਾਹੀਦਾ ਹੈ ਕਿ ਨਾ ਕਿ ਇਹ ਕਾਨੂੰਨ ਆਪਣੇ ਹੱਥ 'ਚ ਲੈ ਕੇ। ਔਰ ਮੈਂ ਬੜਾ ਹੈਰਾਨ ਹਾਂ ਕਿ ਇਹ ਗੌਰਮੈਂਟ ਇਸ ਗੱਲ ਨੂੰ ਇਹ ਜਸਟੀਫਾਈ ਕਰ ਰਹੀ ਹੈ ਔਰ ਬੜਾ ਇਸ ਦਾ ਕ੍ਰੈਡਿਟ ਲੈ ਰਹੀ ਹੈ। ਇਸ ਤੋਂ ਵੱਡੀ ਮੰਦਭਾਗੀ ਗੱਲ ਕੀ ਹੋ ਸਕਦੀ?
ਪਰ ਉਹ ਕਰਦੇ ਕੀ ਨੇ? ਉਹ ਪਹਿਲਾਂ ਪੁਲਿਸ ਜਿਹੜੀ ਹੁੰਦੀ ਹੈ, ਉਹ ਨਗਰ ਕੌਂਸਲ ਕੋਲ ਜਾਂਦੇ ਆ, ਨਗਰ ਕੌਂਸਲ ਨੂੰ ਪੁੱਛਦੇ ਆ, ਇਹ ਪ੍ਰਾਪਰਟੀ ਇਹਦੀ ਰਜਿਸਟਰਡ ਹੈ, ਇਹ ਨਕਸ਼ਾ ਇਹਨੇ ਪਾਸ ਕਰਾਇਆ, ਸਹੀ ਤਰੀਕੇ ਨਾਲ ਨਹੀਂ ਬਣਾਇਆ। ਫਿਰ ਨਗਰ ਕੌਂਸਲ ਦਾ ਆਫੀਸਰ ਆਰਡਰ ਕਰਦਾ, ਨਹੀਂ ਜੀ, ਇਸ 'ਚ ਇਹ ਗਲਤੀਆਂ ਹੈਗੀਆਂ ਤੇ ਆਪਾਂ ਇਹਨੂੰ ਢਾਹ ਸਕਦੇ ਹਾਂ ਐਜ਼ ਪਰ there bylaws. ਫਿਰ ਇਹ 'ਚ ਗਲਤ ਕਿਵੇਂ?
ਇਹਦੇ 'ਚ ਗਲਤ ਇਸ ਤਰ੍ਹਾਂ ਹੈ ਜੀ ਕਿ ਹਰ ਇੱਕ ਆਦਮੀ ਨੂੰ ਜੇ ਕਿਸੇ ਨੇ ਗਲਤ ਵੀ ਘਰ ਬਣਾਇਆ ਹੈ, ਉਹਨੂੰ ਨੋਟਿਸ ਦੇਣਾ ਪੈਂਦਾ ਹੈ। ਔਰ ਸੁਪਰੀਮ ਕੋਰਟ ਨੇ ਵੀ ਜਿਹੜੀ ਜੱਜਮੈਂਟ ਪਾਸ ਕੀਤੀ ਹੈ ਕਿ 15 ਦਿਨ ਦਾ ਨੋਟਿਸ ਹੋਣਾ ਚਾਹੀਦਾ ਔਰ ਉਸ 15 ਦਿਨ ਦੇ ਵਿੱਚ ਉਹ ਆਪਣਾ ਕਿਸੇ ਕੋਰਟ ਕਚਹਿਰੀ ਵਿੱਚ ਜਾ ਕੇ ਆਪਣੀ ਜਸਟੀਫਿਕੇਸ਼ਨ ਦੇ ਸਕਦਾ ਹੈ। ਤੇ ਉਹ ਜ਼ਰੂਰੀ ਤਾਂ ਨਹੀਂ ਵੀ ਜੋ ਕਿਸੇ ਨੇ ਕਹਿ ਦਿੱਤਾ ਮਿਊਨਿਸਪਲ ਕਾਰਪੋਰੇਸ਼ਨ ਨੇ ਕਿ ਇਹ ਗਲਤ ਬਣਿਆ ਤੇ ਉਹ ਗਲਤ ਹੀ ਹੋਏਗਾ। ਉਹ ਗਲਤ, ਇਹ ਗੱਲ ਵੀ ਗਲਤ ਹੋ ਸਕਦੀ ਮਿਊਨਿਸਪਲ ਕਾਰਪੋਰੇਸ਼ਨ ਤੇ।
ਕ੍ਰਾਸ ਚੈੱਕ ਹੋਣਾ ਚਾਹੀਦਾ ਮਤਲਬ।
ਹਾਂ, ਨਹੀਂ, ਕ੍ਰਾਸ ਚੈੱਕ ਨਹੀਂ ਜੀ, ਉਹਦਾ ਪ੍ਰੋਸੀਜਰ ਪ੍ਰਸਕ੍ਰਾਈਬਡ ਹੈ, ਜਿਹੜਾ ਐਕਟ ਹੈ ਪੂਰਾ ਇਸ ਦੇ ਉੱਤੇ, ਜਿਹੜਾ ਜੇ ਵੀ ਕੋਈ ਕਿਸੇ ਦੀ ਕਬਜ਼ਾ ਲੈਣਾ ਜਾਂ ਡਿਮੋਲੀਸ਼ਨ ਕਰਨਾ, ਉਹਦਾ ਐਕਟ ਹੈ ਪੂਰਾ, ਉਹਦੇ 'ਚ ਸਿਸਟਮ ਪ੍ਰੋਵਾਈਡਡ ਹੈ। ਉਹ ਪਹਿਲਾਂ ਡੀਸੀ ਕੋਲ ਜਾ ਸਕਦਾ ਹੈ, ਫਿਰ ਡੀਸੀ ਤੋਂ ਬਾਅਦ, ਉਸ ਤੋਂ ਬਾਅਦ ਜੇ ਡੀਸੀ ਉਹਦੀ ਗੱਲ ਨਹੀਂ ਸੁਣਦਾ ਤਾਂ ਕੋਰਟ 'ਚ ਜਾ ਸਕਦਾ ਹੈ, ਕੋਰਟ ਉਹਨੂੰ ਸਟੇ ਦੇ ਸਕਦਾ ਹੈ। ਔਰ ਅਲਟੀਮੇਟਲੀ ਜੇ ਆ ਜਾਂਦਾ ਹੈ ਤਾਂ ਕੋਰਟ ਆਰਡਰ ਕਰੇਗਾ ਉਹਨੂੰ, ਜੇ ਇਹ ਗਲਤ ਬਣਿਆ ਤਾਂ ਇਹਨੂੰ ਡਿਮੋਲਿਸ਼ ਕਰ ਲਓ ਤੁਸੀਂ, ਇਸ ਪੋਰਸ਼ਨ ਨੂੰ ਡਿਮੋਲਿਸ਼ ਕਰ ਲਓ। ਕੋਰਟ ਦੀ ਡਿਮੋਲੀਸ਼ਨ ਵੀ ਹੋਈਆਂ ਨੇ। ਇੱਕ ਸਕੂਲ ਪੰਚਕੂਲੇ 'ਚ ਬਣਿਆ ਸੀ ਸ਼ਾਇਦ, ਉਹਦੀ ਡਿਮੋਲੀਸ਼ਨ ਹੋਈ ਸੀ।
ਰੰਧਾਵਾ ਸਾਹਿਬ,
ਔਰ ਉੱਥੇ ਗੁੜਗਾਉਂ ਦੇ ਵਿੱਚ ਵੀ ਕੋਈ ਕਈ ਜਿਹੜੇ ਫਲੈਟਸ ਬਣੇ ਸੀਗੇ, ਗਲਤ ਬਣੇ ਸੀ, ਉਹਨੂੰ ਡਿਮੋਲੀਸ਼ਨ ਹੋਇਆ ਜਿਹੜੇ ਬਣੇ ਗਏ ਨੇ। ਪਰ ਕਾਨੂੰਨੀ ਤਰੀਕਾ ਹੈ, ਇੱਦਾਂ ਥੋੜ੍ਹੀ ਗੱਲ ਹੈ ਕਿ ਤੁਸੀਂ ਅੱਜ ਜਾਂਦੇ ਹੋ, ਜਾ ਕੇ ਮਿਊਨਿਸਪਲ ਕਾਰਪੋਰੇਸ਼ਨ ਕੋਲੋਂ ਲੈ ਲੈਂਦੇ ਹੋ, ਜੇ ਇਹ ਗਲਤ ਬਣਿਆ ਤਾਂ ਜਾ ਕੇ ਅਗਲੇ ਦਿਨ ਢਾਹ ਦਿੰਦੇ ਹੋ। ਫਿਰ ਇਹ ਕਿਉਂ ਨਹੀਂ ਢਾਉਂਦੇ? ਜਿਸ ਤਰ੍ਹਾਂ ਹਰਮੀਤ ਸਿੰਘ ਹੋਰਾਂ ਨੇ ਹੁਣੇ ਤੁਹਾਡੇ ਸਾਹਮਣੇ ਕਿਹਾ ਕਿ ਜਿਹੜੇ ਇੱਥੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਹੜੇ ਸੀਨੀਅਰ ਆਫੀਸਰਸ ਨੇ ਔਰ ਵੱਡੇ ਵੱਡੇ ਜਿਹੜੇ ਪੋਲੀਟੀਸ਼ਨ ਨੇ, ਉਹਨਾਂ ਦੇ ਘਰ ਕਿਉਂ ਨਹੀਂ ਜਾ ਕੇ ਢਾਉਂਦੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਆਰਡਰ ਲੈ ਕੇ?
ਪਰ ਕੀ ਹੈ ਫਿਰ ਆਪਾਂ ਹੱਲ ਕੀ ਮੰਨਦੇ ਹਾਂ? ਜੇ ਕੋਈ ਨਸ਼ਾ ਤਸਕਰ ਪੁਲਿਸ ਡਾਕੂਮੈਂਟ 'ਚ ਪ੍ਰੂਫ ਹੋ ਚੁੱਕਾ ਹੈ ਕਿ ਉਸ ਤੇ 8-10 ਪਰਚੇ ਦਰਜ ਹੋ ਗਏ ਹੈ, ਅੰਗਰੇਜ਼ੀ ਦੀ ਕਹਾਵਤ ਹੈ ਜਸਟਿਸ ਡਿਲੇਜ਼ ਜਸਟਿਸ ਡਿਨਾਈ, ਜਿੰਨੀ ਉਹ ਦੇਰੀ ਨਾਲ ਲੰਬਾ ਕੇਸ ਚੱਲੇਗਾ ਉਨਾ ਕਹਿ ਲਓ ਵੀ ਉਹਨੂੰ ਫਾਇਦਾ ਮਿਲੇਗਾ। ਕਿਸੇ ਡਿਪਾਰਟਮੈਂਟ 'ਚ ਕੋਈ ਅਫਸਰ ਉਹਦੇ ਨਾਲ ਮਿਲ ਗਿਆ, ਰਾਜਜੀਤ ਵਰਗੀਆਂ ਐਗਜ਼ਾਮਪਲਾਂ ਨੇ, ਇੰਸਪੈਕਟਰ ਇੰਦਰਜੀਤ ਵਰਗੀਆਂ ਐਗਜ਼ਾਮਪਲਾਂ ਨੇ, ਫਿਰ ਕਿਵੇਂ ਇਹਨਾਂ ਨੂੰ ਪਿੰਚ ਹੋਏਗਾ ਕਿ ਹਾਂ ਅਸੀਂ ਗਲਤ ਕਰ ਰਹੇ ਸੀਗੇ, ਸਾਨੂੰ ਸਜ਼ਾ ਮਿਲ ਗਈ ਸਾਡੇ ਕੀਤੇ ਗਲਤ ਕੰਮ ਦੀ?
ਦੇਖੋ, ਇਹ ਕਨਸਟੀਟਿਊਸ਼ਨ ਹੈ, ਕਨਸਟੀਟਿਊਸ਼ਨ ਦੇ ਤਿੰਨ ਅਦਾਰੇ ਨੇ, ਇੱਕ ਲੈਜਿਸਲੇਚਰ, ਇੱਕ ਐਗਜ਼ੈਕਟਿਵ, ਇੱਕ ਜੁਡੀਸ਼ਰੀ।
ਜੀ, ਜੁਡੀਸ਼ਰੀ।
ਉਹਨਾਂ ਦੀ ਤਿੰਨਾਂ 'ਚ ਇੰਡੀਪੈਂਡੈਂਸ ਕਮ ਹੈ। ਤੁਸੀਂ ਐਗਜ਼ੈਕਟਿਵ ਨੂੰ ਪਾਵਰ ਜੁਡੀਸ਼ਰੀ ਦੀ ਨਹੀਂ ਦੇ ਸਕਦੇ ਕਿ ਉਹ ਜੱਜ ਬਣ ਜਾਣ ਕਿ ਜੀ ਇਹ ਗਲਤ ਹੋਇਆ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ ਤੇ ਇਸ ਕਰਕੇ ਇਹਨਾਂ ਦਾ ਘਰ ਢਾਹ ਦਿਆਂਗੇ।
ਜੀ,
ਇਹ ਕੋਈ ਕਾਨੂੰਨ ਹੈ?
ਇਹ ਕਿਸੇ ਡੈਮੋਕ੍ਰੈਟਿਕ ਕੰਟਰੀ ਦਾ ਕਾਨੂੰਨ ਨਹੀਂ ਹੈ। ਇਹ ਤਾਂ ਇੱਕ ਡਿਕਟੋਰੀਅਲ ਹੈ, ਜਿਹੜੀ ਡਿਕਟੇਟਰਸ਼ਿਪ ਹੈ, ਇਹ ਡਿਕਟੋਰੀਅਲ ਆਰਡਰ ਹੈ ਕਿ ਜੇ ਅਸੀਂ ਨਹੀਂ ਸੁਣਨਾ, ਨਾ ਨੋਟਿਸ ਦੇਣਾ, ਅਸੀਂ ਜਾ ਕੇ ਘਰ ਢਾਹ ਦਿੱਤਾ, ਕਿਉਂਕਿ ਸਬਕ ਸਿਖਾਉਣਾ।
ਡਿਕਟੇਟਰਸ਼ਿਪ।
ਸਬਕ ਸਿਖਾਉਣਾ ਤੇ ਮੈਂ ਤਾਂ ਇਹ ਕਹਿੰਦਾ, ਜਿਹੜੇ ਸ਼ਰਾਬਾਂ ਪੀਂਦੇ ਨੇ ਉਹਨਾਂ ਨੂੰ ਸਬਕ ਕਿਉਂ ਨਹੀਂ ਸਿਖਾਉਂਦੇ?
ਉਹ ਸ਼ਰਾਬ ਤਾਂ ਸਭ ਤੋਂ ਵੱਡਾ ਸੋਰਸ ਆਫ ਇਨਕਮ ਹੈ ਸਰਕਾਰਾਂ ਦਾ, ਕਮਾਈ ਬਣੀ ਐਕਸਾਈਜ਼ ਡਿਪਾਰਟਮੈਂਟ ਨੂੰ।
ਨਹੀਂ, ਮੈਂ ਉਹੀ ਤਾਂ ਕਹਿ ਰਿਹਾ, ਫਿਰ ਉਹ ਜਿੱਥੋਂ ਕਮਾਈ ਹੈ ਉੱਥੋਂ। ਇੱਥੇ ਸ਼ਾਇਦ ਹੋ ਸਕਦਾ ਲੋਕਾਂ ਨੂੰ ਕਮਾਈ ਹੋਵੇ, ਜਿਹੜੇ ਪੁਲਿਸ ਵਾਲਿਆਂ ਨੂੰ ਵੀ ਕਮਾਈ ਨਹੀਂ ਹੋਈ ਇੱਥੋਂ।
ਮਤਲਬ ਕੁਝ ਗਲਤ ਹੋ ਸਕਦੇ ਆ ਵਿੱਚ, ਉਹੀ ਕਮਾਈ ਕਰਨਗੇ ਫਿਰ ਗਲਤ ਢੰਗ ਨਾਲ।
ਆਬਵੀਅਸਲੀ। ਅੱਜ ਤੱਕ ਕਿਉਂ ਉਹ ਨਸ਼ਾ ਇੱਥੇ ਅੱਜ ਤੱਕ ਕੰਟਰੋਲ ਕਿਉਂ ਨਹੀਂ ਹੋਇਆ? ਜੇ ਪੁਲਿਸ ਜਿਸ ਤਰ੍ਹਾਂ ਲੀਗਲ ਤਰੀਕੇ ਨਾਲ ਕੰਟਰੋਲ ਕਰਨਾ ਚਾਹੇ ਤਾਂ ਕਿਉਂ ਨਹੀਂ ਕਰ ਨਹੀਂ ਸਕਦੀ? ਕਿਉਂ ਨਹੀਂ ਇਹਨਾਂ ਨੇ ਸਿਰਫ ਉਹਨਾਂ ਨੇ ਕੈਰੀਅਰਸ ਨੂੰ ਪਕੜਿਆ ਅੱਜ ਤੱਕ? ਕਦੀ ਕਿਸੇ ਨੂੰ ਆਪਣਾ ਜਿਹੜਾ ਬੰਦਾ ਜਿਹੜਾ ਪ੍ਰੋਕਿਊਰਰ ਹੈ, ਜਿਹੜਾ ਐਕਚੁਅਲੀ ਬੰਦਾ ਜਿਹਨੇ ਇਹ ਸ਼ੁਰੂ ਕੀਤਾ ਕੰਮ, ਜਿਹਨੇ ਆਪਣਾ ਸਮਾਨ ਅੱਗੇ, ਵੱਡੀਆਂ ਮੱਛੀਆਂ ਜਿਹੜੀਆਂ, ਉਹਨਾਂ ਨੂੰ ਕਿਉਂ ਨਹੀਂ ਪਕੜਿਆ ਗਿਆ ਅੱਜ ਤੱਕ?
ਵੱਡੀਆਂ ਮੱਛੀਆਂ ਕਹੀਏ ਆਪਾਂ।
ਕੋਈ ਨਹੀਂ ਪਕੜਿਆ ਗਿਆ। ਜਿੰਨੇ ਵੀ ਪਰਚੇ ਦਰਜ ਹੁੰਦੇ ਨੇ, ਕਿਹਦੇ ਹੁੰਦੇ ਨੇ? ਜਦੋਂ ਕੁਝ ਪਕੜੀ ਗਈ ਜਾਂ ਕੁਝ ਪਕੜਿਆ ਗਿਆ।
ਨਹੀਂ, ਪੀਪੀਐਸ ਰਾਜਜੀਤ ਹੁੰਦਲ ਹੈਗੇ ਨੇ ਐਗਜ਼ਾਮਪਲ ਵੱਡੀ।
ਨਹੀਂ, ਮੈਂ ਨਹੀਂ ਕਹਿ ਸਕਦਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਕੋਈ ਨੌਲੇਜ ਨਹੀਂ ਹੈ ਰਾਜਜੀਤ ਹੁੰਦਲ ਦੇ ਖਿਲਾਫ ਕੀ ਐਲੀਗੇਸ਼ਨ।
ਪ੍ਰਾਪਰਟੀ ਵੀ ਜ਼ਬਤ ਹੋਈ ਉਹਨਾਂ ਦੀ।
ਨਹੀਂ, ਹੋਈ ਹੈ ਉਹਨਾਂ ਦੀ, ਢਾਈ ਤਾਂ ਨਹੀਂ ਨਾ?
ਨਾ, ਕੋਠੀ ਤਾਂ ਖੜੀ ਉਦਾਂ ਹੀ।
ਹਾਂ, ਢਾਈ ਤਾਂ ਨਹੀਂ ਨਾ?
ਨਹੀਂ ਢਾਈ।
ਹਾਂ, ਕਿਉਂ ਨਹੀਂ ਢਾਈ ਫਿਰ? ਜੇ ਫਰਜ਼ ਕਰੋ ਉਹ ਜੇ ਉਹਦਾ ਉਹਨਾਂ ਕੋਲ ਹੈਗਾ ਤੇ ਉਹਨੂੰ ਨਹੀਂ ਸਬਕ ਸਿਖਾਉਣਾ ਇਹਨਾਂ ਨੇ? ਮੈਂ ਪ੍ਰੋਪਗੇਟ ਨਹੀਂ ਕਰ ਰਿਹਾ, ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਬਿਲਕੁਲ ਗੈਰ ਕਾਨੂੰਨੀ ਆ, ਬਿਲਕੁਲ ਨਹੀਂ ਕਰਨਾ ਚਾਹੀਦਾ। ਰਾਜਦੀਪ ਦੀ ਵੀ ਜੇ ਕੋਰਟ ਦੇ ਵਿੱਚ, ਕਚਹਿਰੀ ਦੇ ਵਿੱਚ ਕੇਸ ਚੱਲਣਾ ਚਾਹੀਦਾ, ਉਹਦਾ ਪ੍ਰੋਸੀਜਰ ਹੈ, ਉਹਨੂੰ ਪੀਓ ਡਿਕਲੇਅਰ ਕਰੋ।
ਚੱਲ
ਪੀਓ ਡਿਕਲੇਅਰ ਕਰਕੇ ਉਹਦੇ 'ਚ ਅੱਜ ਕੱਲ੍ਹ ਤਾਂ ਜਿਹੜੇ ਨਵਾਂ ਲਾਅ ਬਣਿਆ ਉਹਦੇ 'ਚ ਪੀਓ ਦੀ ਐਬਸੈਂਸ ਟਰਾਇਲ ਵੀ ਹੋ ਸਕਦਾ ਹੈ, ਤੇ ਉਹ ਟਰਾਇਲ ਕਰੋ, ਉਹਦੇ ਟਰਾਇਲ ਦੇ ਵਿੱਚ ਆਰਡਰ ਲਓ, ਜੋ ਕੁਝ ਵੀ ਹੋ ਸਕਦਾ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰੋ।
ਜੀ।
ਇੱਦਾਂ ਥੋੜ੍ਹਾ ਗੱਲ ਤੁਸੀਂ ਇਸ ਤਰ੍ਹਾਂ ਕਿ ਕਾਨੂੰਨ ਨੂੰ ਤੇ ਪੁਲਿਸ ਨੂੰ, ਜੇ ਪੰਜਾਬ ਪੁਲਿਸ ਨੂੰ ਜੇ ਤੁਸੀਂ ਐਗਜ਼ੀਕਿਊਸ਼ਨਰ ਬਣਾ ਦਿੱਤਾ, ਉਹ ਤੇ ਕਿਸੇ ਨੂੰ ਵੀ ਫੜ ਕੇ ਗੋਲੀ ਮਾਰ ਕੇ ਮਾਰ ਦੇਣਗੇ। ਕੱਲ੍ਹ ਕਹਿੰਦੇ ਜਸਟੀਫਾਈ ਜੇ ਅਸੀਂ ਰੋਕਣਾ ਸੀ। ਅੱਜ ਤਾਂ ਘਰ ਢਾਹ ਰਹੇ ਨੇ, ਕੱਲ੍ਹ ਨੂੰ ਗੋਲੀ ਮਾਰਨ ਲੱਗ ਪੈਣਗੇ। ਫਿਰ ਤੇ ਕਾਨੂੰਨ ਕੋਰਟ ਬੰਦ ਕਰ ਦਿਓ। Let us stop the court. Police ਨੂੰ ਕਹੋ ਜੀ ਠੀਕ ਹੈ, ਤੁਸੀਂ ਜਸਟਿਸ ਕਰੋ ਫਿਰ।
ਕੀ ਕਹਿੰਦੇ ਹੋ ਕਿ it's a sign of black days in future?
It is a very unfortunate ਕਿ ਜਿੱਥੇ ਗੌਰਮੈਂਟ ਜਸਟੀਫਾਈ ਕਰ ਰਹੀ ਹੈ ਬੁਲਡੋਜ਼ਰ ਐਕਸ਼ਨ ਜਾਂ ਗੋਲੀ ਮਾਰਨ ਦਾ ਐਕਸ਼ਨ ਜਾਂ ਐਨਕਾਊਂਟਰ ਹੋ ਰਹੇ ਨੇ। ਇਹ ਉਹ ਪੁਰਾਣੇ ਸਮੇਂ ਦੀ ਯਾਦ ਕਰ ਲਓ, ਉਹ ਜਿਹੜੇ ਐਨਕਾਊਂਟਰ ਜਿਨ੍ਹਾਂ ਨੇ ਕੀਤੇ ਸੀ, ਅੱਜ ਸਜ਼ਾਵਾਂ ਹੋ ਰਹੀਆਂ ਨਾ ਉਹਨਾਂ ਨੂੰ, ਇਹਨਾਂ ਨੂੰ ਵੀ ਹੋਣਗੀਆਂ। ਤੁਸੀਂ ਦੇਖਣਾ ਇਹ ਜੋ ਕੁਝ ਵੀ ਗੈਰ ਕਾਨੂੰਨੀ ਬਿਲਕੁਲ ਕਰਨਾ ਪਏਗਾ ਇਹਨਾਂ ਨੂੰ ਫੇਸ।
Litigation face ਕਰਨੀ ਪਏਗੀ।
They should realise. ਅੱਜ ਉਹ ਉਹਨਾਂ ਦੇ ਕੋਈ ਨਹੀਂ ਉਹਨਾਂ ਦੇ ਮਦਦ ਜਾ ਰਿਹਾ, ਪਿੱਛੇ 70 70 80 80 ਸਾਲ ਦੇ ਬੰਦੇ ਅੰਦਰ ਜਾ ਰਹੇ ਨੇ। ਕਿੱਥੋਂ ਜਾ ਕੇ, ਕਿਸੇ ਵੇਲੇ ਵੀ ਜਾ ਕੇ ਸਜ਼ਾਵਾਂ ਹੋਈਆਂ ਨੇ।
50-50 ਸਾਲ ਬਾਅਦ ਵੀ ਸਜ਼ਾਵਾਂ ਹੋ ਰਹੀਆਂ।
ਸੋ ਇਹ ਵੈਰੀ ਅਨਫੋਰਚੂਨੇਟ ਹੈ, ਹੋਣਾ ਨਹੀਂ ਚਾਹੀਦਾ।
ਅੱਜ ਜੋ ਚਰਚਾ ਹੋਈ ਸਾਰੀ ਤੇ ਤੁਹਾਨੂੰ ਅੱਗੇ ਲੱਗਣ ਨੂੰ ਕਿਹਾ ਜਾ ਰਿਹਾ, ਕੁਝ ਬਣੇਗਾ ਪਲੇਟਫਾਰਮ ਕੋਈ?
ਹੋਪ ਕਰਦੇ ਹਾਂ ਜੀ, ਹਿਊਮਨ ਰਾਈਟ ਦੇ ਵਾਸਤੇ ਤਾਂ ਆਵਾਜ਼ ਉਠਾਉਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ, ਹਿਊਮਨ ਰਾਈਟ ਆਰਗੇਨਾਈਜੇਸ਼ਨ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਇੱਕ ਐਸਾ ਮੁੱਦਾ ਹੈ ਜਿਹੜਾ ਕਿ ਬੜਾ ਇੰਪੋਰਟੈਂਟ ਹੈ ਔਰ ਜੇ ਮੈਨੂੰ ਕੋਈ ਕੰਟਰੀਬਿਊਟ ਕਰਨ ਲਈ ਕਿਹਾ ਗਿਆ ਤਾਂ ਮੈਂ ਤਿਆਰ ਹਾਂ ਕੰਟਰੀਬਿਊਟ ਕਰਨ ਲਈ।
ਜੀ, ਸ਼ੁਕਰੀਆ। ਸੋ ਜਸਟਿਸ ਰਣਜੀਤ ਸਿੰਘ ਰੰਧਾਵਾ ਉਹਨਾਂ ਨੇ ਸਾਫ਼ ਕੀਤਾ ਹੈ, ਠੀਕ ਹੈ ਜੇ ਕੋਈ ਕਾਨੂੰਨੀ ਪ੍ਰਕਿਰਿਆ ਨੂੰ ਲੈ ਕੇ ਚੱਲੋ ਤੁਸੀਂ, ਜੇਕਰ ਕੋਈ ਦੋਸ਼ੀ ਪਾਇਆ ਜਾਂਦਾ, ਗਿਲਟੀ ਪਾਇਆ ਜਾਂਦਾ ਤਾਂ ਐਕਸ਼ਨ ਲਓ। ਇਹ ਕਿਤੇ ਵੀ ਨਹੀਂ ਕਿ ਕੇਸ ਉਹਦਾ ਅੰਡਰ ਟ੍ਰਾਇਲ ਚੱਲ ਰਿਹਾ ਹੋਵੇ ਜਾਂ ਸਿਰਫ FIR ਦਰਜ ਹੋਈ ਹੋਵੇ ਤੇ ਤੁਸੀਂ ਜਾ ਕੇ ਸਿੱਧਾ ਹੀ ਉਹਦਾ ਮਕਾਨ ਢਾਹ ਦਿਓ। ਜੋ ਕਰ ਰਹੇ ਨੇ ਕਿਤੇ ਨਾ ਕਿਤੇ ਸ਼ਾਇਦ ਲੱਗਦਾ ਵੀ ਉਹ ਤਾਨਾਸ਼ਾਹੀ ਰਵੱਈਆ ਤੇ ਆਉਣ ਵਾਲੇ ਸਮੇਂ 'ਚ ਨਤੀਜੇ ਜ਼ਰੂਰ ਇਹਦੇ ਉਹਨਾਂ ਨੂੰ ਵੀ ਭੁਗਤਣੇ ਪੈਣਗੇ। ਹੁੰਦਾ ਕੀ ਹੈ, ਇਹਦਾ ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ। ਧੰਨਵਾਦ।